ਪੁੱਕੜਾਂ ਛਾਵੇਂ ਕੁੜੀਆਂ ਵੀ ਕਦੇ ਖੰਗਿਆ ਕਰਨ ਗਈਆਂ 12 ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨ ਗਈਆਂ ਵਿਗੜਿਆ ਹੋਇਆ ਪੁੱਤ ਪਿਓ ਦੀ ਦਾੜੀ ਨੂੰ ਹੱਥ ਪਾਊਗਾ ਕਹਿੰਦਾ ਸੀ ਸਾਡਾ ਬਾਬਾ ਵੇੜਾ ਇਹ ਵੀ ਆਊਗਾ ਕਹਿੰਦਾ ਸੀ ਸਾਡਾ ਬਾਬਾ ਵੇੜਾ ਇਹ ਵੀ ਆਊਗਾ ਰੂੜੀਆਂ ਉੱਤੇ ਗਊਆਂ ਵੇਖੋ ਗੰਦਗੀ ਖਾਣ ਗਈਆਂ ਬਿਨ ਦੱਸਿਆ ਕਿ ਕੁੜੀਆਂ ਘਰ ਤੋਂ ਭੱਜ ਵੀ ਜਾਣ ਗਈਆਂ ਪੁੜਸ ਪਕੜ ਕੇ ਲੈ ਜੂ ਜਿਹੜਾ ਪਿਓ ਸਮਝਾਊਗਾ ਕਹਿੰਦਾ ਸੀ ਸਾਡਾ ਬਾਬਾ ਵੇੜਾ ਇਹ ਵੀ ਆਊਗਾ ਅੱਥੇੇ ਕੰਮ ਨਹੀਂ ਕਰਨਾ ਆਜੂ ਜੁਗ ਮਸ਼ੀਨਾਂ ਦਾ ਭਾਈ ਭਾਈ ਦਾ ਦੁਸ਼ਮਣ ਬਣ ਜੂ ਮੁੱਲ ਜ਼ਮੀਨਾਂ ਦਾ ਹਣ ਸਮਰਨਗੇ ਭੁੱਖੇ ਕੂਗਾ ਮੋਤੀ ਖਾਊਗਾ ਕਹਿੰਦਾ ਸੀ ਸਾਡਾ ਬਾਬਾ ਵੇੜਾ ਇਹ ਵੀ ਆਊਗਾ ਵਿੱਚ ਕਚਹਿਰੀ ਕੇਸ ਕਰਨਗੇ ਭੈਣਾ ਆਪਣੇ ਭਾਈਆਂ ਤੇ ਹਰ ਇੱਕ ਬੰਦਾ ਨਿਰਪਰ ਹੋ ਜੂ ਟੀਕੇ ਅਤੇ ਦਵਾਈਆਂ ਤੇ ਮੱਖਣ ਬਰਾੜਤਾ ਫਿਰ ਵੀ ਸੱਚੋ ਸੱਚ ਸੁਣਾਊਗਾ ਪਰ ਕਹਿੰਦਾ ਸੀ ਸਾਡਾ ਬਾਬਾ ਵੇੜਾ ਇਹ ਵੀ ਆਊਗਾ